ਡਿਸਟ੍ਰਿਕਟ ਹੈਲਥ ਆਫਸਰ ਸੀਗੇ ਜਿਨ੍ਹਾਂ ਨੇ 29 ਸਾਲ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕੀਤੀ ਹੈ ਔਰ ਤਕਰੀਬਨ ਸਾਰੀਆਂ ਸਰਕਾਰਾਂ ਦਾ ਕੰਮ ਦੇਖਿਆ ਹੈ ਔਰ ਇਹ ਸ਼ਰੋਮਣੀ ਅਕਾਲੀ ਦਲ ਤੋਂ ਬਹੁਤ ਪ੍ਰਭਾਵਿਤ ਹੋ ਕੇ ਔਰ ਅੱਜ ਸ਼ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਨੇ ਸਾਡੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ ਔਰ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ ਕਿ ਐਸੇ ਇੱਕ ਇਮਾਨਦਾਰ ਨਿਤਾਣ ਕਪਸਰ ਜਿਨ੍ਹਾਂ ਨੇ ਬਹੁਤ ਹੀ ਉਹਦੇ ਤੇ ਕੰਮ ਕੀਤਾ ਨੀ ਇਮਾਨਦਾਰੀ ਨਾਲ ਪੰਜਾਬ ਸਰਕਾਰ ਦੇ ਵਿੱਚ ਉਸ ਵਿਭਾਗ ਦੇ ਵਿੱਚ ਨੌਕਰੀ ਜਿੱਤੇ ਜਿੱਤੇ ਬਹੁਤ ਹੀ ਕ੍ਰਪਸ਼ਨ ਦਾ ਬੋਲ ਵਾਲਾ ਸਟੇਟ ਦੇ ਸੈਂਟਰ ਗਵਰਨਮੈਂਟ ਦੇ ਤੇ ਮੈਂ ਸਾਡੇ ਪ੍ਰਧਾਨ ਸਰਦਾਰ ਸਿਮਰਤ ਸਿੰਘ ਬਾਦਲ ਜੀ ਆਗੇ ਇਹਨਾਂ ਨੂੰ ਬੇਨਤੀ ਕਰਦਾ ਕਿ ਡਾਕਟਰ ਸਾਹਿਬਾਰੇ ਗੱਲ ਅੱਜ ਸਾਡੇ ਵਾਸਤੇ ਬੜੇ ਖੁਸ਼ੀ ਦਾ ਦਿਨ ਹੈ ਕਿ ਸਾਡਾ ਸਮੂਚਾ ਪਰਿਵਾਰ ਅਕਾਲੀ ਦਲ ਦਾ ਪਰਿਵਾਰ ਹੁਣ ਇੱਕ ਹੋ ਗਿਆ ਤੁਸੀਂ ਸਾਰੇ ਜਾਣਦੇ ਹੋ ਕਿ ਬੀਬੀ ਜਗੀਰ ਕੌਰ ਜੀ ਵਾਪਸ ਸ਼੍ਰੋਮਣੀ ਕਾਲੀ ਦਲ ਦੇ ਪਰਿਵਾਰ ਵਿੱਚ ਆ ਗਏ ਹਨ ਤੇ ਮੈਂ ਕਹਿ ਸਕਦਾ ਪਹਿਲੇ ਢੀਂਡਾ ਸਾਹਿਬ ਆਗੇ ਸੀ ਮਨਜੀਤ ਜੀ ਕੇ ਜੀ ਆਗੇ ਸੀ ਸਰਨਾ ਸਾਹਿਬ ਅਕਾਲੀ ਦਲ ਇੱਕ ਝੰਡੇ ਥੱਲੇ ਇਕੱਠਾ ਹੋ ਗਿਆ ਹੈ ਜਿਹੜੀ ਖੁਸ਼ੀ ਮੈਂ ਦਿਲੋਂ ਬੜਾ ਖੁਸ਼ ਆ ਕਿਉਂਕਿ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਮੇਰਾ ਬਹੁਤ ਵੱਡਾ ਫਰਜ਼ ਸੀ ਤੇ ਮੈਂ ਮੈਨੂੰ ਖੁਸ਼ੀ ਹੈ ਕਿ ਮੈਂ ਫਰਜ਼ ਨਿਭਾ ਕੇ ਅੱਜ ਪਰਿਵਾਰ ਸਾਰਾ ਇਕੱਠਾ ਕਰ ਲਿਆ ਸਾਡੇ ਪਰਿਵਾਰ ਵਿੱਚ ਲਗਾਤਾਰ ਰੋਜ਼ ਵਾਧਾ ਹੋ ਰਿਹਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਚੰਗੇ ਇਨਸਾਨ ਜਿਹੜੇ ਸੇਵਾ ਕਰਨ ਵਾਲੇ ਇਨਸਾਨ ਜਿਹੜੇ ਪੰਜਾਬ ਦੀ ਨਬਜ਼ ਸਮਝਣ ਪੰਜਾਬ ਦੇ ਉਹਨਾਂ ਦੇ ਮਨਛੋਏ ਪੰਜਾਬ ਉਹ ਪਾਰਟੀ ਚਾਹਣਗੇ ਤੇ ਸਾਨੂੰ ਬਹੁਤ ਵੱਡਾ ਇੱਕ ਬਹੁਤ ਵੱਡਾ ਐਸੈਟ ਬਣਦਾ ਤੇ ਇੱਕ ਸਾਨੂੰ ਮਾਣ ਹੁੰਦਾ ਕਿ ਇਹ ਬੰਦੇ ਚੰਗੇ ਅੱਜ ਮੈਂ ਦਿਲੋਂ ਬੜਾ ਖੁਸ਼ ਹੈ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਡਿਸਟ੍ਰਿਕਟ ਹੈਲਥ ਆਫੀਸਰ ਰਿਟਾਇਰਡ ਹੋਏ ਆ 29 ਸਾਲ ਸੇਵਾ ਕੀਤੀ ਇਹਨਾਂ ਨੇ ਦੇਖੋ ਇਹਨਾਂ ਨੇ ਜੋ ਅਡਲਟਰੇਸ਼ਨ ਦੇ ਖਿਲਾਫ ਜੋ ਜੰਗ ਲੜੀ ਕਰੋਨਾ ਦੇ ਟਾਈਮ ਜੰਗ ਲੜੀ ਇਹਨਾਂ ਨੂੰ ਬਹੁਤ ਵੱਡੇ ਅਵਾਰਡਸ ਵੀ ਮਿਲੇ 29 ਸਾਲ ਵਿੱਚ ਜਿਆਦਾ ਟਾਈਮ ਹਾਰਪੁਰ ਚ ਰਹੇ ਤੇ ਉਹਦੇ ਬਾਅਦ ਫਿਰੋਜ਼ਪੁਰ ਤੇ ਰਹੇ ਇਹਨਾਂ ਨੂੰ ਜਦੋਂ ਮੈਨੇ ਮਿਲੇ ਮੈਂ ਇਹਨਾਂ ਦੀ ਜਦੋਂ ਸਾਰਾ ਪੜਿਆ YouTube ਤੇ ਸਾਰਾ ਦੇਖਿਆ ਇਹਨਾਂ ਦੀ ਐਕਟੀਵਿਟੀਜ਼ ਲਗਾਤਾਰ ਇਹਨਾਂ ਦੀ ਐਕਟੀਵਿਟੀਜ਼ ਤੇ ਬੜਾ ਬੜਾ ਇੰਪ੍ਰੈਸ ਹੋਏ ਤੇ ਮੈਂ ਕਮਲ ਜੀ ਨੂੰ ਬੇਨਤੀ ਕੀਤੀ ਮੈਂ ਕਿਹਾ ਜੀ ਆਹ ਹੈ ਕੌਣ ਮੈਂ ਮਿਲਣਾ ਚਾਹੁੰਨਾ ਇਹਨਾਂ ਨੂੰ ਫਿਰ ਇਹਨਾਂ ਨੇ ਮੀਟਿੰਗ ਮੇਰੀ ਕਰਾਈ ਬੜੇ ਵਿਚਾਰ ਸੁਣੇ ਇਹਨਾਂ ਦੇ ਇਹਨਾਂ ਦੇ ਮਨ ਚੋਂ ਭਾਵਨਾ ਸੀ ਸੇਵਾ ਕਰਨ ਦੀ ਉਹ ਸੇਵਾ ਦੇਖੀ ਫਿਰ ਮੈਂ ਬੇਨਤੀ ਕੀਤੀ ਕਿ ਸਾਡੀ ਪਾਰਟੀ ਕਿਉਂਕਿ ਜਿਹੜੀ ਕਾਲੀ ਦਲ ਆ ਸੂਬੇ ਦੀ ਪਾਰਟੀ ਆ ਪੰਜਾਬ ਦੀ ਪਾਰਟੀ ਆ ਜੋ ਦਰਦ ਪੰਜਾਬ ਪ੍ਰਤੀ ਅਕਾਲੀ ਦਲ ਦੇ ਵਿੱਚ ਹੈ ਕਿਸੇ ਦਿੱਲੀ ਵਾਲੀ ਪਾਰਟੀਆਂ 'ਚ ਨਹੀਂ ਤੁਸੀਂ ਦੇਖਿਆ ਇਤਿਹਾਸ ਦੇਖਿਆ ਕਿ ਜਦੋਂ ਜਦੋਂ ਅਕਾਲੀ ਦਲ ਦੀ ਖੇਤਰੀ ਪੰਜਾਬ ਦੀ ਪਾਰਟੀ ਦਾ ਰਾਜ ਆਇਆ ਉਦੋਂ ਹੀ ਪੰਜਾਬ ਤਰੱਕੀ ਹੋਈ ਹੈ ਉਦੋਂ ਹੀ ਪੰਜਾਬ ਖੁਸ਼ਹਾਲੀ ਆਈ ਹੈ ਜਦੋਂ ਜਦੋਂ ਗਲਤੀ ਨਾਲ ਆਪਾਂ ਦਿੱਲੀ ਦੀ ਪਾਰਟੀ ਕਾਂਗਰਸ ਤੇ ਹੁਣ ਝਾੜੂ ਵਾਲੇ ਨੂੰ ਮੌਕਾ ਦਿੱਤਾ ਉਸੇ ਦਿਨ ਤੋਂ ਜਦੋਂ ਇਹਨਾਂ ਦੀ ਦਿੱਲੀ ਵਾਲੀ ਪਾਣੀ ਸਰਕਾਰਾਂ ਬਣੀਆਂ ਕੰਮ ਰੁਕ ਜਾਂਦੇ ਐ ਲੁੱਟ ਖੋ ਵੱਧ ਜਾਂਦੀ ਐ ਉਹ ਸਾਰੇ ਦਿੱਲੀ ਦੀਆਂ ਪਾਰਟੀਆਂ ਦਿੱਲੀ ਦੇ ਹੁਕਮਰਾਨਾਂ ਦੇ ਹੁਕਮ ਤੇ ਚੱਲਦੀਆਂ ਜੋ ਚਾਹੁੰਦੇ ਐ ਪੰਜਾਬ ਦਾ ਕੋਈ ਵੀ ਮਸਲਾ ਆ ਜੇ ਭਾਵੇਂ ਕਿਸਾਨੀ ਦਾ ਹੋਵੇ ਪਰ ਵਾਰ ਦਾ ਹੋਵੇ ਇੰਡਸਟਰੀ ਦਾ ਹੋਵੇ ਉਹਨਾਂ ਨੂੰ ਹਿੰਮਤ ਨਹੀਂ ਐ ਕਿ ਆਵਾਜ਼ ਉਠਾਲਣ ਆਪਣੇ ਹੁਕਮਰਾਨਾਂ ਦੇ ਖਿਲਾਫ ਇੱਥੇ ਸਾਡੇ ਹੁਕਮਰਾਨ ਪੰਜਾਬ ਦੀ ਜਨਤਾ ਐ ਅਸੀਂ ਇਹਨਾਂ ਦੀ ਲੜਾਈ ਲੜਦੇ ਰਹੇ ਹਾਂ ਸੋ ਅੱਜ ਮੈਂ ਡਾਕਟਰ ਸਾਹਿਬ ਨੂੰ ਜਿਹਾ ਹੈ ਕਿ ਇਹਨਾਂ ਪਾਰਟੀਆਂ ਤੇ ਪਾਰਟੀ ਸ਼ਾਮਲੀ ਕਰਦਾ ਹੈ ਇਸ ਰੁਪੇ ਹੈ ਲੈ ਆਓ ਬੱਸ ਉਹ ਪਰ ਡਾਕਟਰ ਸਾਹਿਬ ਕੋਲ ਲੈ ਆਇਆ ਦੋਨੇ ਸਾਹ ਲੈ ਆ ਇਧਰ ਡਾਕਟਰ ਸਾਹਿਬ ਕੋਲ ਲੈ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਡਾਕਟਰ ਡਾਕਟਰ ਸਾਹਿਬ ਆਪਣੀ ਹੋਂਦ ਬਚਾ ਰਹੇ ਨੰਬਰ 1 ਬਈ ਬਹੁਤ ਸਾਰਾ 29-30 ਸਾਲ ਦਾ 3 ਸਾਲ ਡੈਕੇਡ ਦਾ ਬੜਾ ਤਜਰਬਾ ਹੁੰਦਾ ਤੁਹਾਡਾ ਜੌਬ ਵਿੱਚ ਸਾਰੀ ਜੌਬ ਰੈਗੂਲਰ ਕਲਾਸ 1 ਅਫੀਸਰ ਤੁਸੀਂ ਹੁਦਵਾਉਂਦੇ ਹੋ ਇਸੇ ਸਮੇਂ 'ਚ ਸਾਰੀਆਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਨਾਲ ਤੁਹਾਡਾ ਬਾਪ ਪੈਂਦਾ ਨਾਲ ਤੇ ਐਡਮਿਨਿਸਟ੍ਰੇਸ਼ਨ ਅੰਦਰ ਦਾ ਪ੍ਰਬੰਧ ਦੇਖਦੇ ਹੋ ਐਮਪਲਾਈਜ਼ ਦੇ ਪਦਤੀ ਰਵਈਆ ਦੇਖਦੇ ਹੋ ਪਬਲਿਕ ਦੇ ਮੈਨੂੰ ਲੱਗਦਾ ਵੀ ਇੰਤਰ ਸਾਰੇ ਵਿਜੀਲੈਂਟ ਹੈ ਪਰ ਮਲਾਜਮ ਜਾਂ ਇੱਕ ਇੰਟੈਲੈਕਚੁਅਲ ਬੰਦਾ ਹੋਰ ਜ਼ਿਆਦਾ ਵਿਜੀਲੈਂਟ ਆ ਜ਼ਿਆਦਾ ਆਵਾਜ਼ ਕਰਦਾ ਫੋਕਸ ਹੁੰਦਾ ਸੋ ਮੈਨੂੰ ਜਿਹੜੀ ਇਸ ਸਾਰੇ ਪੀਰੀਅਡ ਦਰਾਂ ਜਦੋਂ ਮੈਂ ਸਮਾਂ ਬਤਾਇਆ ਇੱਕ ਚੀਜ਼ ਮੈਂ ਫੀਲ ਕੀਤੀ ਹੈ ਜਿਹੜੀ ਉਹ ਮੈਂ ਇਹ ਕਹਿਣਾ ਪਿੰਕ ਆਮ ਆਦਮੀ ਪਾਰਟੀ ਜਿਹੜਾ ਜਿਨ੍ਹਾਂ ਦੀ ਸਰਕਾਰ ਦੇਖੀ ਆ ਉਹਨਾਂ ਦਾ ਵੀ ਰੁਝਿਆ ਉਹਨਾਂ ਦੇ ਨਾਲ ਵੀ ਜੋਬ ਕੀਤੀ ਹੈ ਕੰਮ ਕੀਤਾ ਵਰਕ ਲਗਭਗ 3.5 ਸਾਲ ਡੀਐਚਓ ਸ਼ੇਪ ਦਾ ਪੀਰੀਅਡ ਬਤਾਇਆ ਤੇ ਇਹ ਤੋਂ ਵੱਧ ਵੈਸੇ ਡੀਐਚਓ ਕੋਈ ਬਹੁਤਾ ਕੱਢਦੇ ਨਹੀਂ ਟਾਈਮ ਇੰਨਾ ਕਿ ਟਾਈਮ ਕੱਢਦੇ ਸਾਹਿਬ ਇਸ ਪੀਰੀਅਡ ਵਿੱਚ ਮੈਂ ਜਿਹੜਾ ਇਹ ਮੇਰਾ ਸਿਰਫ ਆ YouTube Facebook ਮੈਂ ਰੱਖ ਲ ਦੇਦਾ ਸਾਰੇ ਹੀ ਕੋਈ ਇੱਕ ਤਾਂ ਦੇਖਦਾ ਨਹੀਂ ਇਹ ਤਾਂ ਹੈ ਨਹੀਂ ਕਿ ਪ੍ਰਧਾਨ ਜੀ ਸਰਦਾਰ ਸੁਖਵੀਰ ਸਿੰਘ ਹਲ ਸ਼ਰੋਣੀ ਆਕਾਲੀ ਦਲ ਪ੍ਰਧਾਨ ਹੀ ਦੇਖਦੇ ਆ ਪਰ ਮਤਲਬ ਨਿਗਾ ਕਿੰਨੀ ਫੋਕਸਡ ਕਿੰਨੀ ਔਰ ਮੈਂ ਉਹਦੇ 'ਚ ਦੇਖਿਆ ਵੀ ਇੱਕ ਬੰਦਿਆਂ ਨੂੰ ਮਿਲਣ ਵਾਸਤੇ ਉਪਰਾਲੇ ਕਰਕੇ ਵੀ ਤੁਸੀਂ ਮਿਲ ਨਹੀਂ ਸਕਦੇ ਇਹ ਮੇਰੀ ਨਿੱਜੀ ਫੀਲਿੰਗ ਹੈ ਜੋ ਮੈਂ ਹੰਡਾਇਆ ਤੇ ਇੱਕ ਉਹ ਸਮਾਂ ਵੀ ਦੇਖਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਬਹੁਤ ਹੀ ਮੇਰੇ ਸਤਿਕਾਰਯੋਗ ਸ਼ਖਸੀਅਤ ਜਿਹੜੇ ਭਈ ਅਸੀਂ ਸੰਗਤ ਅਰਸ਼ਣ 'ਚ ਮੇਰੀ ਉਦੋਂ ਵੀ ਕਈ ਵਾਰ ਡਿਊਟੀ ਹੁੰਦੀ ਸੀ ਸਰ ਸਰਪਲ ਲੈਣੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਮੇਰੇ ਲਈ ਬਹੁਤ ਹੀ ਸਤਿਕਾਰਯੋਗ ਸਾਡੇ ਤਾਂ ਵਾਪਸ ਮਾਨ ਆਉ ਉਹਨਾਂ ਦੇ ਕਾਫੀ ਦਾ ਇੱਕ ਵਾਰ ਸੈਂਪਲ ਲੈਣਾ ਸੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਸੀ ਖਾਲਸਾ ਕਲਰ ਗੜਦੀ ਵਾਲਾ ਵਿੱਚੋਂ ਬੈਠੇ ਸੀ ਮੈਂ ਥੋੜੇ ਸਮੇਂ ਲਈ ਚਲਾ ਗਿਆ ਤੇ ਉਹ ਕਾਫੀ ਜਿੰਨਾ ਚਿਰ ਅਸੀਂ ਸਰਟੀਫਾਈ ਨਹੀਂ ਕਰਦੇ ਉਹਨਾਂ ਚੋਂ ਪੜਾਉਂਦੇ ਨਹੀਂ ਸਿਕਿਉਰਿਟੀ ਦਾ ਵੀ ਜੋ ਪ੍ਰੋਟੋਕੋਲ ਆ ਉਹਦੇ ਵਿੱਚ ਜਦੋਂ ਆਇਆ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਕਿਆ ਉਹ ਡਾਕਟਰ ਸਾਹਿਬ ਕਿੱਥੇ ਚਲ ਗਏ ਸੀ ਮੁੰਡੇ ਤਾਂ ਮੈਨੂੰ ਕਾਫੀ ਨਹੀਂ ਪੜਾਉਂਦੇ ਸੀ ਮਤਲਬ ਇੰਨੀ ਦਿਲੀ ਸਾਂਝ ਪਾਉਂਦੇ ਸੀ ਉਹ ਹਰ ਬੰਦੇ ਨਾਲ ਮੈਂ ਹੱਲੀ ਪੈਟ ਤੇ ਵੀ ਦੇਖਿਆ ਵੀ ਜਿੱਦਾਂ ਕਈ ਵਾਰੀ ਅਸੀਂ ਖੜੇ ਹੋਣਾ ਉਹ ਮੁੰਡਿਓ ਤੁਸੀਂ ਖਾਣਾ ਖਾ ਲਿਆ ਬਈ ਖੜੇਆਂ ਕਿੰਨੇ ਚੱਤੇ ਮਤਲਬ ਇਹ ਸਾਂਝ ਜਿਹੜੀ ਪਰਿਵਾਰਕ ਸਾਂਝ ਮੈਂ ਦੇਖੀ ਹੈ ਔਰ ਉਹਦਾ ਜਿਹੜਾ ਪ੍ਰਗਟਾਵਾ ਅੱਗੇ ਨਾ ਦੇਖਿਆ ਉਤੋਂ ਅੱਗੇ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਜਿਨ੍ਹਾਂ ਦੇ ਕੋਲ ਬੈਠੇ ਆ ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ ਇਹਨਾਂ ਦਾ ਮੈਨੂੰ ਫੋਨ ਗਿਆ ਵੀ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲੱਗਣੀ ਮੈਂ ਤਾਂ ਇੱਕ ਟਿੰਡੂ ਜਿਹਾ ਬੰਦਾ ਭਾਵੇਂ ਮੈਂ ਜੋਬ ਕੀਤੇ ਕਲਾਜ਼ ਮਨ ਅਫਸਰ ਪਰ ਇੱਕ ਸ਼ਰਮਣੀ ਕਾਲੇ ਦਾ ਪ੍ਰੈਜ਼ੀਡੈਂਟ ਪ੍ਰਧਾਨ ਡਿਪਟੀ ਸੀਐਮ ਰਹੇ ਉਹ ਤੁਹਾਨੂੰ ਕਹਿਣ ਬੁਲਾ ਰਹੇ ਆ ਬੁਲਾ ਰਹੇ ਆ ਔਰ ਜਦੋਂ ਘਰ ਗਏ ਆ ਮਿਲਣੀ ਹੋਈ ਆ ਮੈਂ ਕੁਛ ਤਿੰਨ ਕਵਾ ਗੱਲ ਕੀਤੀ ਐ ਤੁਹਾਨੂੰ ਇਹਦੇ ਵਿੱਚ ਰਿਫਲੈਕਟ ਹੋ ਜਾਏਗਾ ਵੀ ਕਿੱਦਾਂ ਦਾ ਰੁਈਆ ਇਹਨਾਂ ਦਾ ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਕਿਹਾ ਬੈਠੇ ਸੀ ਚੇਤਲੀ ਸਾਹਿਬ ਵੀ ਹੋਰ ਵੀ ਬੜੇ ਸਾਥੀ ਬੈਠੇ ਸੀ ਉਹਨਾਂ ਵਿੱਚ ਇਹਨਾਂ ਨੇ ਕਿਹਾ ਡੋਟ ਸਾਹਿਬ ਮੈਂ ਤੁਹਾਨੂੰ ਖੁਦ ਬੁਲਾਇਆ ਤਿੰਨ ਟਾਈਮ ਮਤਲਬ ਮੇਰੇ ਸਾਰੇ ਸਵਾਲਾਂ ਦਾ ਉੱਤਰ ਉਹਦੇ ਵਿੱਚ ਸੀਗਾ ਕਿ ਜਦੋਂ ਕਹਿੰਦੇ ਡੋਟ ਸਾਹਿਬ ਮਤਲਬ ਕਹਿਣ ਦਾ ਮਤਲਬ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ ਮੈਂ ਤੁਹਾਨੂੰ ਖੁਦ ਬੁਲਾਇਆ ਸੋ ਇਹ ਜਿਹੜੀ ਗੱਲ ਇਹਦੇ ਵਿੱਚ ਆ ਜਦੋਂ ਮੈਨੂੰ ਇਸ ਪੀਰੀਅਡ ਦੇ ਵਿੱਚ ਚੇਤਰੀ ਸਾਹਿਬ ਨਾਲ ਮੈਂ ਗੱਲ ਕੀਤੀ ਬਡੇ ਬਾਦਲ ਸਾਹਿਬ ਦਾ ਮੈਂ ਜ਼ਿਕਰ ਕਰਨਾ ਉਹਨਾਂ ਨੂੰ ਨਮਨ ਕਰਨਾ ਉਹਨਾਂ ਨੂੰ ਪ੍ਰਣਾਮ ਕਰਨਾ ਮੈਂ ਜ਼ਰੂਰੀ ਸਮਝਦਾ ਅੱਜ ਮੈਨੂੰ ਬਹੁਤ ਖੁਸ਼ੀ ਆ ਅੰਦਰੋਂ ਕਿਉਂਕਿ ਸ਼ਰਮਣੀ ਅਕਾਲ ਤਲ ਦੇ ਬਾਰੇ ਵਿੱਚ ਜੋ ਪਹਿਲਾਂ ਹੀ ਉਹ ਫਰਮ ਉਹਨਾਂ ਨੇ ਕਿਹਾ ਦੱਸ ਹੀ ਦਿੱਤਾ ਆਪਣੇ ਸਪੀਚ ਵਿੱਚ ਜਿਹੜੀ ਗੱਲ ਕੀਤੀ ਹੈ ਸ਼ੇਰ ਇਹ ਇੱਕ ਪਰਿਵਾਰਕ ਹੈ ਪਾਰਟੀ ਪਰਿਵਾਰ ਨਾਲ ਵਿਚਰਦਿਆ ਫੈਮਿਲੀ ਮਨ ਤੁਹਾਨੂੰ ਹੋਮਲੀ ਜਿਹਾ ਫੀਲ ਹੁੰਦਾ ਮੈਂ ਜਦੋਂ ਵੀ ਜਾ ਕੇ ਆਇਆ ਤੇਤਲੀ ਸਾਹਿਬ ਨਾਲ ਕਿੰਨੀ ਬਾਅਦ ਚ ਵੀ ਜਾਇਆ ਆਂ ਔਰ ਇੰਨਾ ਪਿਆਰ ਮਿਲਿਆ ਮੈਂ ਆਪਣੇ ਜਾ ਕੇ ਪਰਿਵਾਰ ਚ ਸਾਂਝ ਪਾਏ ਮੈਨੂੰ ਕਹ ਮਜ਼ਾ ਆ ਗਿਆ ਮੈਨੂੰ ਕਹ ਬਹੁਤ ਮਜ਼ਾ ਆਇਆ ਮਤਲਬ ਤੁਸੀਂ ਯਕੀਨ ਮੰਨ ਲਿਓ ਮੈਂ ਇੱਥੋਂ ਤੱਕ ਖੁਸ਼ੀ ਚ ਕਿਹਾ ਮੇਰੇ ਨਾ ਅੱਖਾਂ ਚੋਂ ਮਤਲਬ ਅੰਸੂ ਵੀ ਆ ਗਏ ਮਤਲਬ ਉਸ ਕਹਿੰਦੇ ਵੀ ਯਾਰ ਇੰਨਾ ਪਿਆਰ ਦਿੱਤਾ ਇੰਨਾ ਇੰਨਾ ਕਾਣ ਦਿੰਦਾ ਭਈ ਜਦਾ ਵੱਡੇ ਭਰਾਵਾਂ ਤੋਂ ਵੀ ਵੱਧ ਪਿਆਰ ਮਿਲਿਆ ਸੋ ਉਹਦੇ ਤੋਂ ਬਾਅਦ ਮੇਰਾ ਜਿਹੜਾ ਮੈਨੂੰ ਇਦਾਂ ਲੱਗਿਆ ਕਿਉਂਕਿ ਮੈਂ ਮੰਨਦਾ ਪਹਿਲਾਂ ਹੀ ਫੂਡ ਸੇਫਟੀ ਤੇ ਕੰਮ ਕਰਕੇ ਫੂਡ ਸੇਫਟੀ ਤੇ ਜਿੰਨਾ ਚਿਰ ਕੰਮ ਕੀਤਾ ਔਰ ਟੋਟਲੀ ਓਨੈਸਟਲੀ ਕੀਤਾ ਔਰ ਮੈਨੂੰ ਇਹ ਲੱਗਦਾ ਨਹੀਂ ਫੂਡ ਸੇਫਟੀ ਸਾਡਾ ਇਦਾਂ ਦਾ ਡੀ ਐਚਓ ਦਾ ਵਿਭਾਗ ਹੈ ਕਿਉਂਕਿ ਇਹਦੇ ਤੇ ਇੱਕੋ ਹੀ ਗੱਲ ਕਹਿੰਦੇ ਹੁੰਦੇ ਸਾਰੇ ਵੀ ਅਸੀਂ ਸਿਵਲ ਸਰਜਨ ਇਮਾਨਦਾਰ ਦੇਖੇ ਫਲਾਣੇ ਆਫੀਸਰ ਇਮਾਨਦਾਰ ਦੇਖੇ ਡੀ ਐਚਓ ਬਈ ਬਈ ਵਾਰੀ ਓਨੈਸਟ ਦੇਖਿਆ ਇਹ ਗੱਲ ਮੈਨੂੰ ਆਮ ਮੇਰੇ ਆਫੀਸਰਸ ਹੀ ਕਹਿੰਦੇ ਸੀ ਸੋ ਮੈਂ ਤੁਹਾਡੇ ਚ ਕਰਪਾ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂ ਕਿ ਜਿਹੜੇ ਵੀ ਵਿਅਕਤੀਆਂ ਨੇ ਮੇਰੇ ਤੇ ਪੁਆਇੰਟ ਆਊਟ ਕੀਤਾ ਵੀ ਜੀ ਰੇੜੀਆਂ ਵਾਲਿਆਂ ਨੂੰ ਫੜਦਾ ਸੀ ਉਹਦੇ ਸੈਂਪਲ ਫੜਦਾ ਸੀ ਇੱਥੇ ਬਹੁਤ ਸਾਰੇ ਮੀਡੀਆ ਵਾਲੇ ਵਿੱਚ ਮੌਜੂਦ ਹੈ ਇੱਥੇ ਜਿਹੜੇ ਜਿਹੜੇ ਮੇਰੇ ਨਾਲ ਚੱਲਦੇ ਸੀਗੇ ਚਾਹੇ ਤਰਨਤਨ ਜਿਲ੍ਹੇ ਚ ਫੂਡ ਸੈਂਪਲਿੰਗ ਕੀਤੀ ਚਾਹੇ ਸ਼ਾਹਪੁਰਜ ਕੀਤੀ ਚਾਹੇ ਜਲੰਧਰ ਚ ਕੀਤੀ ਉਹ ਨਾਲ ਚੱਲਦੇ ਸੀ ਔਰ ਕਿਤੇ ਵੀ ਜਿਹੋ ਦਰਦਨ ਤੇ ਕਿਤੇ ਅਸੀਂ ਇੱਦਾਂ ਰੱਖ ਕੇ ਲਈ ਮਾੜੇ ਬੰਦੇ ਨੂੰ ਜਿਹੜਾ ਫਾਈਨੈਂਸ਼ਲੀ ਛੋਟਾ ਬਿਜ਼ਨਸਮੈਨ ਨੂੰ ਤਾਂ ਕੀਤਾ ਐਫਬੀਓ ਨੂੰ ਬਿਲਕੁਲ ਨਹੀਂ ਇਦਾਂ ਦਾ ਕੀਤਾ ਸਿਰਫ ਮੈਨੂੰ ਇਦਾਂ ਲੱਗਦਾ ਸੀ ਕਿ ਜਿਹੜਾ ਵੀ ਉਹਨਾਂ ਮਿਲਾਵਟ ਕਰਦਾ ਜਿਹੜਾ ਵੀ ਡਲਟਰੇਸ਼ਨ ਕਰਦਾ ਉਹ ਸੋ ਐਂਟੀਸੋਸ਼ੀਅਲ ਹੈ ਉਹ ਸਮਾਜ ਦਾ ਦੁਸ਼ਮਣ ਕਿਉਂਕਿ ਆਉਣ ਵਾਲੇ ਸਮੇਂ 'ਚ WHO ਜੇ ਇੰਨਾ ਵੱਡਾ ਪ੍ਰਗਟਾਵਾ ਕਰ ਸਕਦੀ ਹੈ ਭਈ ਜਿੰਨੀ ਮਿਲਕ ਮਿਲਕ ਪ੍ਰੋਡਕਸ਼ਨ ਜਿਹੜੀ ਇੰਡੀਆ 'ਚ ਡਲਟਰੇਸ਼ਨ ਹੋ ਰਹੀ ਹੈ ਇਹਨਾਂ ਦੇ ਹੱਥਾਂ 'ਲੇ ਭਰੇ ਰਹਿਣੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਿੱਦਾਂ ਦੀ ਮਿਲਾਵਟ ਹੋ ਗਈ ਸਾਡੀਆਂ ਨਸਲਾਂ ਨੂੰ ਸਾਡੇ ਪੰਜਾਬ ਨੂੰ ਆਉਣ ਵਾਲੇ ਪੰਜਾਬ ਨੂੰ ਕਹਿਣਾ ਥੋੜਾ ਰੰਗਲਾ ਪੰਜਾਬ ਬਣ ਜਾਣਾ ਗੱਲਾਂ ਨਾਲ ਥੋੜਾ ਬਣ ਜਾਣਾ ਪ੍ਰੈਕਟੀਕਲੀ ਕਰਨਾ ਪੈਣਾ ਔਰ ਬਾਦਲ ਸਾਹਿਬ ਦੀ ਸੋਚ ਜਿਹੜੀ ਆ ਪ੍ਰਧਾਨ ਜੀ ਦੀ ਉਹਨੂੰ ਮੈਂ ਦਿਲੋਂ ਸੈਲੂਟ ਕਰਦਾ ਔਰ ਮੈਂ ਇਦਾਂ ਕਹਿਣਾ ਚਾਹਣਾ ਕਿ ਇਹ ਮੈਨੂੰ ਅਕਾਲਪੁਰਖ ਨੇ ਬਾਇਗਰੂ ਨੇ ਨਾ ਉਹ ਜੇ ਕੋ ਕਹਵੇ ਇਦਾਂ ਇਦਾਂ ਮੈਂ ਕਹਣਾ ਨਾ ਪੰਜਾਬੀ ਚ ਕਹਾਵਾਂ ਤਾਂ ਇਹ ਮਾਲਾ ਦਾ ਮਣਕਾ ਜਿਹਦਾ ਹੀ ਉਹਦਾ ਫੱਟ ਹੋ ਗਿਆ ਮੈਂ ਤੁਹਾਡਾ ਮਣਕਾ ਜੀ ਤੁਹਾਡੇ ਪਰਿਵਾਰ ਦਾ ਮੈਂਬਰ ਹੈ ਜੀ ਮੈਂ ਤੁਹਾਡੇ ਕੋਲ ਆ ਗਿਆ ਤੁਹਾਡੀ ਸ਼ਾਨ ਚ ਔਰ ਮੈਂ ਇਹਦੇ ਇਹਨਾਂ ਜ਼ਰੂਰ ਕਹਿਣਾ ਕਿ ਜਿਹੜੀ ਇਹ ਹਿਸਟਰੀ ਆ ਔਰ ਜਿਹੜੀ ਹਿਸਟਰੀ ਆ ਜੋ ਮੈਂ ਦੇਖੀ ਫੇ ਉਹ EMPLOYEES ਵਾਸਤੇ ਜੇ ਪੰਜਾਬ ਦਾ ਕੋਈ ਮੁਲਾਜ਼ਮ ਵਰਗ ਖੁਸ਼ ਹੈ ਤਾਂ ਇਹ ਜ਼ਰੂਰ ਕਹਿੰਦਾ ਓਪਨਲੀ ਸੋਚ ਓਪਨਲੀ ਇਹ ਗੱਲ ਕਹਿੰਦਾ ਕਲੇਮ ਕਰਦਾ ਕਿ ਬਾਦਲ ਸਰਕਾਰ ਨਹੀਂ ਦਿੱਤਾ ਜੇ ਕੁਝ ਸ਼੍ਰੋਮਣੀ ਅਕਾਲੀ ਦਲ ਨਹੀਂ ਦਿੱਤਾ ਜੇ ਬੋਲੇ ਸੋਨਹੋ ਸੋਨਹੋ ਮਲੇ ਜੇ ਕੁਝ ਕਿਰਪਾ ਕੀਤੀ ਮੁਲਾਜ਼ਮ ਖੁਸ਼ ਹੀ ਹਨ ਤੁਸੀਂ ਅੱਜ ਤੱਕ ਜਿੰਨਾ ਕੁਝ ਹੋਇਆ ਤੇ ਹੋਇਆ ਉਸ ਤੋਂ ਬਾਅਦ ਤਾਂ ਗੱਲਾਂ ਮੁਲਾਜ਼ਮਾਂ ਦਾ ਤਾਂ ਹੁਣ ਜੋ ਹੈਗਾ ਰਹੀਆ ਸਾਰਾ ਕੁਝ ਪਤਾ ਹੈ ਔਰ ਜाहिर ਹੋ ਜਾਣਾ ਔਰ ਮੈਂ ਮੈਨੂੰ ਜਿਹੜੀ ਪਰਸੈਪਸ਼ਨ ਸੀ ਉਹ ਥੋੜੇ ਚਿਰ ਚੇਅਰ ਹੋ ਗਈ ਔਰ ਮੈਨੂੰ ਜਿਹੜਾ ਇਦਾਂ ਭਰਮ ਸੀਗਾ ਉਹ ਦੂਰ ਹੋ ਗਿਆ ਜਿਹੜਾ ਛੇਤੀ ਬਹੁਤ ਛੇਤੀ ਵੀ ਨਹੀਂ ਯਾਰ ਇਹ ਤਾਂ ਕਹਿਣ ਨੂੰ ਸਿਰ ਇਦਾਂ ਦੀ ਗੱਲ ਹੀ ਨਹੀਂ ਜੇ ਕੋਹੋ ਔਨੈਸਟ ਬੰਦੇ ਦੀ ਇਹਨਾਂ ਨੂੰ ਕਦਰ ਨਹੀਂ ਹੈ ਹੀ ਨਹੀਂ ਕਿ ਤਨਾ ਪ੍ਰਕਿਰਤਿ ਕਰਦੇ ਅੱਛਾ ਮੈਨੂੰ ਤਾਂ ਮਹਿਸੂਸ ਹੋ ਰਿਹਾ ਜਿਨਾ ਰੱਬ ਨੇ ਅਕਾਲ ਪੁਰਖ ਨੇ ਮੈਨੂੰ ਬਚਾ ਲਿਆ ਤੇ ਮੈਂ ਉਹਦੇ ਵਿੱਚ ਬਹੁਤ ਸਫੋਕਸ਼ਨ ਮਹਿਸੂਸ ਕਰਨੀ ਸੀ ਘਟਨ ਮਹਿਸੂਸ ਕਰਨੀ ਸੀ ਔਰ ਮੈਂ ਇੱਕ ਗੱਲ ਕਹਿਣੀ ਚਾਹਣਾ ਬਾਦਲ ਸਾਹਿਬ ਦੇ ਘਰ ਵਿੱਚ ਕਿਉਂਕਿ ਮੈਂ ਜੋ ਸਿਸਟਮ ਹੈ ਸਾਡਾ ਜੋ ਇੱਥੇ ਇਹਦੇ ਵਿੱਚ ਮੈਂ ਦਲਿਤ ਸਮੁਦਾਇ ਨੂੰ ਬਿਲੋਂਗ ਕਰਦਾ ਕਿਉਂਕਿ ਮੈਂ ਐਸਸੀ ਸ਼ੈਡਿਊਲ ਕਾਸ ਵਰਗਜਨ ਕਹਿੰਦੇ ਆ ਜਨ ਉਹ ਆ ਮੈਂ ਉਹਨੂੰ ਬਿਲੋਂਗ ਕਰਦਾ ਔਰ ਮੈਂ ਇਸ ਸਮੇਂ ਵਿੱਚ ਦੇਖਿਆ ਜਿਹੜਾ ਖਾਸ ਕਰਕੇ ਕਿਉਂਕਿ ਸਾਰੇ ਸਰਬ ਸੰਜੀਵਲਤਾ ਦਾ ਸੰਦੇਸ਼ ਗੁਰੂਆਂ ਵੀਰਾਂ ਨੇ ਦਿੱਤਾ ਔਰ ਸ਼੍ਰੋਮਣੀ ਕਾਲੇਦਲ ਹਰ ਵਰਗ ਦਾ ਸਤਿਕਾਰ ਕਰਦਾ ਹਰ ਵਰਗ ਕਿਉਂਕਿ ਮੈਂ ਇਹ ਜਰੂਰ ਦੇਖਿਆ ਥੋੜੇ ਚਿਰ ਚ ਬਈ ਥੋੜੇ ਸਮੇਂ ਚ ਜਿਹੜੀਆਂ ਕਠਨਾਮਾਂ ਵੀ ਬਾਕ ਰੀਆਂ ਕਹਿਣ ਨੂੰ ਤੁਸੀਂ ਸੀਐਮ ਹੋ ਕਹਿਣ ਨੂੰ ਤੁਸੀਂ ਇੰਨੇ ਉੱਚ ਦੇ ਤੋ ਫਾਟੀ ਲਿੰਗੁਇਜ ਸਿਵਲਾਈਜ਼ਡ ਨਹੀਂ ਚਾਹੀਦੀ ਤੁਹਾਡੇ ਕਿਸੇ ਇੱਕ ਖਾਸ ਵਰਗ ਨੂੰ ਕਿਤੇ ਬਹੁਤ ਹੀ ਅਨਸਿਵਲਾਈਜ਼ ਭਾਸ਼ਾ ਲੈਣੀ ਇਹ ਕਿਤੇ ਵੀ ਬਾਜ ਨਹੀਂ ਇਹ ਘਰ ਬਾਜ ਉਹ ਔਰ ਮੈਂ ਮੈਨੂੰ ਅੰਦਰੋਂ ਵੀ ਨਹੀਂ ਸਹੀ ਲੱਗੀ ਬਾਦਲ ਸਾਹਿਬ ਨੇ ਮੇਰੇ ਮੈਨੂੰ ਵੀ ਇੱਕ ਆਫੀਸਰ ਨੂੰ ਮੈਂ ਤੁਹਾਡੇ ਸਾਹਮਣੇ ਆਪਣਾ ਜ਼ਿਕਰ ਕਰਤਾ ਮੇਰੀ ਆਇਡੈਂਟੀਟੀ ਹੈ ਮੈਂ ਆ ਮੈਨੂੰ ਇਹਨਾਂ ਪਿਆਰ ਦਿੱਤਾ ਇਹਨਾਂ ਇੱਜ਼ਤ ਮੈਨੂੰ ਮਿਲੀ ਇੱਥੇ ਔਰ ਮੈਂ ਬਹੁਤ ਦਿਲੋਂ ਇੱਕ ਇੱਕ ਸਿੰਪਲ ਵਰਕਰ ਇੱਕ ਸੇਵਾ ਕਰਨ ਦੇ ਭਾਵਨਾ ਆਇਆ ਮੈਂ ਕੋਈ ਮੈਨੂੰ ਸਵਾਲ ਜਿਹੜਾ ਮੈਂ ਹੁਣ ਪੁੱਛੇ ਜਾਂਦੇ ਬਾਰ ਬਾਰ ਪੁੱਛਦੇ ਆ ਇਹੋ ਜੀ 1% ਵੀ ਕੋਈ ਇਹੋ ਜੀ ਕੋਈ ਅਧਾਲਤ ਚ ਵੈਸਟਰਡ ਇੰਟਰਸਟ ਲੈ ਕੇ ਨਾ ਮੈਂ ਡੀਐਚਓਸ਼ਿਪ ਕੀਤੀ ਕਿਸੇ ਵੈਸਟਰਡ ਇੰਟਰਸਟ ਨਹੀਂ ਨਾ ਮੈਂ ਹੁਣ ਕਿਸੇ ਵੈਸਟਰਡ ਇੰਟਰਸਟ ਨਹੀਂ ਮੈਂ ਤਾਂ ਸਿਰਫ ਸੇਵਾ ਕਰ ਲਈ ਔਰ ਮੈਨੂੰ ਇਹ ਤੋਂ ਵਧੀਆ ਕੋਈ ਪਰਫਾਰਮ ਨਹੀਂ ਲੱਗਦਾ ਹੋਰ ਕੋਈ ਸੀਗਾ ਮੈਂ ਅੱਜ ਇੱਥੇ ਸ਼ਾਮਿਲ ਹੋਇਆ ਮੈਂ ਧੰਨਵਾਦ ਕਰਦਾ ਹਾਂ ਸ਼ਾਹਬਤ ਦੀ ਵੀ ਸਮਝੇ ਦੀ ਆਈਆ ਤੇ ਨਿਤਲੇ ਦਾ ਨਾਮ ਹੈ ਜਿਹੜਾ ਤਸੰਗਮ ਨੇ ਜਨਦਰ ਦੇ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦ ਕਰਿਆ ਔਰ ਡੀਐਚਓਸ਼ਿਪ ਵੀ ਮੇਰਾ ਬਹੁਤ ਸਾਰਾ ਦਿੱਤਾ ਤੇ ਮੈਂ ਤੁਹਾਡਾ ਝੋਨਾ ਜਾ ਕਰਦਾ ਵਾਇਰਲ ਟੀਕਾ ਖਾਲਸਾ ਸਾਹਿਬ ਸ਼੍ਰੀ ਵਾਇਰਲ ਸਿੰਘ ਜੀ ਫਤਿਹ ਨਾ ਕਰਦਾ ਡਾਕਟਰ ਸਾਹਿਬ ਦੇ ਨਾਲ ਕੁਝ ਸਾਥੀ ਆਏ ਨੇ ਮੈਂ ਉਹਨਾਂ ਦੇ ਸਰੋਪਾ ਨੂੰ ਮੂਰੇ ਆ ਜਾਣ ਹੋਰ ਵੀ ਸਾਥੀ ਹਰਿੰਦਰ ਹਰਿੰਦਰ ਸਿੰਘ ਜੀ ਮੇਰੇ ਨਾਲ ਵੀ ਹੁਣ ਸਾਥੀ ਬਹੁਤ ਵੱਡਾ ਪਰਿਵਾਰ ਹੋ ਰਿਹਾ ਹੈ ਇੱਥੇ ਵੀਰਜਪਾਲ ਜੀ ਵੀਰਜਪਾਲ ਸਿੰਘ ਜੀ ਸਰੋਪੇ ਰਿਆ ਸਭ ਹੈ ਚਲੋ ਅੱਗੇ ਅੱਗੇ ਖੇਤ ਬੋਲਣਾ ਬੁਲਾ ਲੋ ਜੀ ਵਿਜੇਪਾਲ ਸਿੰਘ ਜੀ ਮਜਿੰਦਰ ਸਿੰਘ ਜੀ ਪਲਦੀਪ ਸਿੰਘ ਜੀ ਭੋਲਰ ਰਾਕਰ ਜੀ ਚੰਦਰ ਸ਼ਰਮਾ ਜੀ ਬਲਰਾਜ ਸੇਠੀ ਜੀ ਦਵਿੰਦਰ 바ਵਾ ਜੀ ਪਾਰ ਮੰਡਲ ਦੇ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਬਲਰਾਜ ਸੇਠੀ ਜੀ ਪਾਰ ਮੰਡਲ ਤੇ ਆਪਣੇ ਨੇਮ ਦਵਿੰਦਰ 바ਵਾ ਜੀ ਜਸਵੰਤ ਸਿੰਘ ਜੀ ਰਿਟਾਇਰਡ ਪੰਜਾਬ ਤੋਂ ਚੱਬਿਆ ਲੜਕੇ ਤੋਂ ਰਾਪਰ ਪ੍ਰਕਾਸ਼ ਜੀ ਰਾਪਰ ਸਾਹਿਬ ਜੀ ਵਪਾਰ ਮੰਤਰੀ ਦੇ ਵਾਈਸ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਵਪਾਰ ਮੰਤਰੀ ਤੋਂ ਬਲਰਾਜ ਸਿੰਘ ਜੀ ਨੇ ਬਾਕੀ ਜਿਹੜੇ ਡਾਕਟਰ ਸਾਹਿਬ ਦੇ ਹੋਸਾਕੀ ਨੇ ਉਹ ਅਸੀਂ ਜਦੋਂ ਹਿਸ਼ਾਰਪੁਰ ਜਾਵਾਂਗੇ ਹਾਂਜੀ ਉਹ ਸ਼ਾਇਦ ਰੇਲ ਗੱਡੀ ਖੜ ਜੋ ਅੱਜ ਪਿੱਛੇ ਆ ਜਾਓ ਜਦੋਂ ਅਗਲਾ ਪ੍ਰੋਗਰਾਮ ਅਦੀ ਰੇणु ਕਲਿਆਣ ਜੀ ਉਹ ਵੀ ਆ ਜਾਣ ਮਾਤੀ ਬਾਲਮੀਕੀ ਸਰਵਸਪਾਈ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਇਹਨਾਂ ਨੇ ਅੱਜ ਜੇ ਕਾਲੀਦਾਰ ਜੁਆਇਨ ਕੀਤਾ ਇਹਨਾਂ ਦੇ ਬਹੁਤ ਧੰਨਵਾਦੀ ਆ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਸ਼ਹਿਰਪੁਰ ਜਾ ਕੇ ਰੱਖਾਂਗੇ ਉਹ ਪ੍ਰੋਗਰਾਮ ਡਾਕਟਰ ਸਾਹਿਬ ਜੀ ਰਜਾਬਾ ਦੇ ਸਾਰੇ ਸਾਥੀ ਉੱਥੇ ਜੁਆਇਨ ਕਰਨਗੇ ਹਾਂਜੀ ਕਿਸੇ ਨੇ ਕੋਈ ਸਵਾਲ ਕਰਨਾ ਹੋਵੇ ਹਾਂਜੀ ਕੀ ਕਿਹਾ ਦੇਖੋ ਸਾਡੀ ਪਾਰਟੀ ਚ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈੰਦੀ ਹੈ ਬੈਠ ਕੇ ਵਿਚਾਰਾ ਹੁੰਦੀਆਂ ਕਿਹੜੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ ਤੋਂ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ ਜਿੱਥੇ ਜਿਹੜੇ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾਊਗਾ ਹਾਂਜੀ ਗੱਠਜੋੜ ਤੁਹਾਡਾ ਕਦੋਂ ਤੱਕ ਇਲਾਨ ਆ ਆ ਤੁਸੀਂ ਦੱਸੋ ਮੈਨੂੰ ਤਾਂ ਤੁਹਾਡੇ ਨਾਲ ਹੀ ਪਤਾ ਲੱਗਦਾ ਮੈਂ ਤਾਂ ਛੋਟੇ ਆਮ ਆਦਮੀ ਪਾਰਟੀ ਦੇ ਆਪਣੇ ਉਮੀਦਵਾਰ ਜਿਹੜੇ ਨੇ ਕਿਉਂ ਮੈਦਾਨ ਚ ਉਤਾਰੇ ਨੇ ਆਮ ਲੋਕ ਦੁੱਧ ਦੇ ਮੈਨੇ ਕੈਬਨਿਟ ਮੈਂ ਕੋਈ ਜਿਹੜਾ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੇ ਇਹਨਾਂ ਨੂੰ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਐ ਠੱਗਾਂ ਦੀ ਐ ਪਾਰਟੀ ਐ ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੱਭੇ ਆਪਣੇ ਮੰਤਰੀਆਂ ਨੂੰ ਅੱਗੇ ਬਲੀ ਦਾ ਬੱਕਰਾ ਬਣਾ ਰਹੇ ਐ ਤੇ ਜਿਹੜੇ ਮੰਤਰੀ ਆਉਣਗੇ ਉਹ ਜਮਾਨਤਾ ਜਬਤ ਕਰਾ ਕੇ ਹੀ ਜਾਣਗੇ ਬਦਲ ਸਾਹਿਬ ਜੇਕਰ ਕਚਪੰਦਰ ਹੁੰਦਾ ਆ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਕੀ ਕੀ ਤੁਹਾਡੀਓ ਬੰਕਰ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ ਯਾਰ ਮੇਰੀ ਗੱਲ ਸੁਣਨਾ ਕਿ ਤੁਸੀਂ ਕਿਹੜੀ ਖ਼ਬਰਾਂ ਤੋਂ ਆ ਕਿਤੇ ਹੈ 0 লাইਵ نیوز ਤੋਂ ਥੋੜਾ ਜੀਤ ਨਾ ਹੋ ਜੂਗਾ ਕੱਟ ਚਰ ਮੰਡਲ ਨੂੰ ਐਵੇਂ ਆਪਾਂ ਹਲੇ ਤੁਸੀਂ ਹਲੇ ਤੁਸੀਂ ਮੈਂ ਕਹਿੰਦਾ ਤੁਹਾਡੇ ਰਾਂ ਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਮੈਂ ਤੁਹਾਡੇ ਕੋਲੇ ਬੈਠਾ ਤੋ ਐਸ ਕਰਕੇ ਤੁਸੀਂ ਮਨ ਲੱਗਾ ਅੱਜ ਕੱਲ੍ਹ ਖਬਰਾਂ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਅਕਾਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਜੀ ਸ਼ਹਿਰਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਚ बसी ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਮੰਗਰੋਗੇ ਤੁਸੀਂ ਦੇਖਿਆ ਹੁਣ ਆ ਸਾਡੀ ਸੋਚ ਹੈ ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਆ ਓਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਆ ਜਾ ਚਾਓ ਯਾਤਰਾ ਦਾ ਕੀ ਰਿਸਪਾਂਸ ਕਰਦੇ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਨੇ ਅਜ ਤੱਕ ਨਹੀਂ ਦੇਖਿਆ ਮੈਨੂੰ ਤਕਰੀਬਨ ਮੇਰਾ ਤਕਰੀਬਨ 30 ਸਾਲ ਤੋਂਤੇ ਹੋ ਗਏ ਸਿਆਸਤ ਵਿੱਚ 30 ਸਾਲਾਂ ਚ ਐਜੀ ਰਿਸਪਾਂਸ ਜੋ ਮੈਂ ਅੱਜ ਦੇਖ ਰਿਹਾ ਮੈਂ ਅਜ ਤੱਕ ਨਹੀਂ ਦੇਖਿਆ ਲੋਕਾਂ ਦੇ ਵਿੱਚ ਛਾੜੂ ਵਾਲੇ ਨਕਲੀ ਜਾਲੀ ਦੇ ਮੁੱਖ ਮੰਤਰੀ ਤੇ ਇਨਾ ਗੁੱਸਾ ਹੈ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਕਾਲੀ ਦਲ ਇਹਨੂੰ ਤਗੜਾ ਕਰੀਏ ਤਾਂ ਪੰਜਾਬ ਬਚੂ ਥੈਂਕ ਯੂ ਜੀ ਥੈਂਕ ਯੂ